ਘਰ ਸਿਰਫ ਇੱਟਾਂ ਦਾ ਢਾਂਚਾ ਜਾਂ ਇੱਟਾਂ ਦੀਆਂ ਕੰਧਾਂ ਨਹੀਂ ਹੁੰਦੀਆਂ, ਬਲਕਿ ਉਹਨਾਂ ਨੂੰ ਬਣਾਉਣ ਵਾਲਿਆਂ ਦੀਆਂ ਤੇ ਉਹਨਾਂ ਘਰਾਂ ਦੇ ਵਿੱਚ ਵਸਣ ਵਾਲਿਆਂ ਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਬਹੁਤ ਖੂਬਸੂਰਤ ਘਰ ਲੈ ਕੇ ਆਏ ਹਾਂ ਤੇ ਤੁਹਾਨੂੰ ਸਾਰਾ ਘਰ ਦਿਖਾਵਾਂਗੇ ਤੇ ਉਸ ਘਰ ਦੇ ਬਾਰੇ ਨਾਲ-ਨਾਲ ਗੱਲਬਾਤ ਕਰਾਂਗੇ ਕਿ ਇਹ ਘਰ ਕਿਹਨਾਂ ਨੇ ਬਣਾਇਆ, ਕਦੋਂ ਬਣਾਇਆ ਤੇ ਇਸ ਘਰ ਦੀ ਕੀ ਖਾਸੀਅਤ ਆ। ਆਓ ਦੋਸਤੋ, ਦੇਖਦੇ ਹਾਂ ਇਹ ਖੂਬਸੂਰਤ ਜਿਹੀ ਵਿਰਾਸਤ ਤੇ ਨਾਲ ਕਰਦੇ ਹਾਂ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਆ ਜੀ ਤੁਹਾਡਾ?
ਕੁਲਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਸਾਡੇ ਪਿੰਡ ਅੱਜ ਪੰਜਕੋਸੀ ਆਏ ਹੋ ਤੇ ਤੁਹਾਡਾ ਸਭ ਤੋਂ ਪਹਿਲਾਂ ਤਾਂ ਅਸੀਂ ਪਿੰਡ ਪੰਜਕੋਸੀ ਦੀ ਤਰਫੋਂ, ਮੇਰੀ ਤਰਫੋਂ, ਪਰਿਵਾਰ ਦੀ ਤਰਫੋਂ ਸਵਾਗਤ ਕਰਦੇ ਹਾਂ।
ਸ਼ੁਕਰੀਆ ਸਰ।
ਮੇਰਾ ਨਾਮ ਜੀ ਸਰਵਣ ਜਾਖੜ, ਪੰਜਕੋਸੀ, ਜ਼ਿਲ੍ਹਾ ਫਾਜ਼ਿਲਕਾ ਦਾ ਮੈਂ ਕਾਂਗਰਸ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਹਾਂ।
ਠੀਕ ਹੈ ਜੀ। ਸਰ, ਆਪਣੇ ਜਿਹੜਾ ਪਿੰਡ ਪੰਜਕੋਸੀ, ਇਹਨੂੰ ਤਹਿਸੀਲ ਤੇ ਜ਼ਿਲ੍ਹਾ ਕਿਹੜਾ ਲੱਗਦਾ ਜੀ?
ਇਹ ਪੰਜਕੋਸੀ ਪਿੰਡ ਨੂੰ ਤਹਿਸੀਲ ਅਬੋਹਰ ਲੱਗਦੀ ਹੈ ਜੀ ਤੇ ਜ਼ਿਲ੍ਹਾ ਫਾਜ਼ਿਲਕਾ ਹੈ।
ਜੀ। ਠੀਕ ਹੈ।
ਹਾਂ
ਸਰ, ਆਪਾਂ ਜਿਹੜੇ ਘਰ ਦੇ ਵਿੱਚ ਅੱਜ ਬੈਠੇ ਹਾਂ, ਜਿਹੜਾ ਘਰ ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ, ਇਹ ਘਰ ਕਿੰਨਾ ਪੁਰਾਣਾ ਬਣਿਆ ਹੋਇਆ ਜੀ?
ਹਾਂਜੀ। ਇਹ ਸੰਧੂ ਸਾਹਿਬ ਲਗਭਗ ਸਾਡੀ ਇਸ ਘਰ 'ਚ ਛਠੀ ਸੱਤਵੀਂ ਪੀੜ੍ਹੀ ਹੈ ਤੇ ਲਗਭਗ ਅਠਾਰਾਂ ਸੌ ਅਠਤਾਲੀ ਪੰਜਾਹ ਦੇ ਕਰੀਬ, ਸਨ ਅਠਾਰਾਂ ਸੌ ਅਠਤਾਲੀ ਪੰਜਾਹ ਦਾ ਬਣਿਆ ਹੋਇਆ ਹੈ।
ਠੀਕ ਹੈ।
ਲਗਭਗ ਇੱਕ ਸੌ ਸੱਠ ਸੱਤਰ ਸਾਲ ਪੁਰਾਣਾ ਮਕਾਨ ਹੈ ਤੇ ਇਹ ਸਾਨੂੰ ਵਿਰਾਸਤ 'ਚ, ਜਿਵੇਂ ਸਾਡੀ ਛਠੀ ਸੱਤਵੀਂ ਪੀੜ੍ਹੀ ਇਸ ਘਰ 'ਚ ਰਹਿ ਰਹੇ ਹਾਂ ਅਸੀਂ।
ਠੀਕ ਹੈ ਸਰ। ਹੂੰ।
ਇਹ ਪੰਜਕੋਸੀ ਪਿੰਡ ਦਾ ਸਭ ਤੋਂ ਪੁਰਾਣਾ ਮਕਾਨ ਹੈ ਜੀ।
ਠੀਕ ਹੈ।
ਇਸ ਪਿੰਡ 'ਚ ਸਾਡੇ ਬਜ਼ੁਰਗ ਰਾਜਸਥਾਨ 'ਚੋਂ ਨੀਮ ਦੇ ਥਾਣੇ ਤੋਂ ਚੱਲ ਕੇ ਦਈਅੜ ਆਏ ਸੀ ਤੇ ਦਈਅੜ ਦੇ ਬਾਅਦ ਇਹ ਪਿੰਡ ਪੰਜਕੋਸੀ 'ਚ ਆ ਕੇ ਵਸੇ ਸੀ।
ਠੀਕ ਹੈ।
ਹਾਂਜੀ।
ਇਹ ਸਰ ਮਕਾਨ ਕਿਹਨਾਂ ਨੇ ਬਣਾਇਆ ਸੀ?
ਇਹ ਸਾਡੇ ਬਜ਼ੁਰਗ ਪੇਮਾ ਰਾਮ ਜੀ ਜਾਖੜ ਇੱਥੇ ਆਏ ਸੀ ਜੀ, ਉਹਨਾਂ ਦੇ ਸੁਪੁੱਤਰ ਰਾਮ ਸਾਏ ਜੀ ਉਹਦੇ ਬਾਅਦ ਅਗਲੀ ਪੀੜ੍ਹੀ 'ਚ ਆਏ ਤੇ ਉਹਨਾਂ ਨੇ ਇਹ ਘਰ ਵਸਾਇਆ ਸੀ।
ਜੀ। ਠੀਕ ਹੈ, ਇਹ ਉਹਨਾਂ ਨੇ ਮਕਾਨ ਬਣਾਇਆ ਸੀ।
ਹਾਂਜੀ ਹਾਂਜੀ, ਇਹ ਮਕਾਨ ਉਹਨਾਂ ਨੇ।
ਠੀਕ ਹੈ। ਸਰ, ਜਿਨ੍ਹਾਂ ਸਮਿਆਂ ਦੇ ਵਿੱਚ ਇਹ ਪੱਕੇ ਘਰ ਬਣੇ ਆ, ਉਹਨਾਂ ਸਮਿਆਂ ਦੇ ਵਿੱਚ ਤਾਂ ਇੰਨੇ ਸਾਧਨ ਵਗੈਰਾ ਵੀ ਨਹੀਂ ਸੀ, ਤੇ ਜਿਹੜੀ ਸਰ ਇੱਥੇ ਇੱਟ ਵਗੈਰਾ ਲੱਗੀ, ਉਹ ਇੱਥੋਂ ਲੋਕਲ ਹੀ ਸੀ ਜਾਂ ਕਿੱਥੋਂ ਬਾਹਰੋਂ ਆਈ ਸੀ ਫਿਰ?
ਹਾਂਜੀ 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 ਹਾਂਜੀ। ਨਹੀਂ ਜੀ, ਉਸ ਟਾਈਮ ਇੱਥੇ ਨਾ ਕੋਈ ਭੱਠਾ ਨੇੜੇ ਸੀ, ਨਾ ਕੋਈ ਇੱਟ ਦੀ ਕੋਈ ਪ੍ਰਬੰਧ ਸੀ। ਇਹ ਸਾਡੇ ਖੂਈਆਂ ਸਰਵਰ ਪੈਂਦਾ ਹੈ, ਜਿਹੜਾ ਅੱਜ ਕੱਲ੍ਹ ਬਲੋਕ ਹੈ ਖੂਈਆਂ ਸਰਵਰ, ਉੱਥੋਂ ਇੱਟਾਂ ਆਈ ਸੀ ਤੇ ਉੱਥੋਂ ਹੀ ਪਾਣੀ ਦਾ ਪ੍ਰਬੰਧ ਹੋਇਆ ਕਰਦਾ ਸੀ ਤੇ ਜਿਹੜੀ ਮਿੱਟੀ ਹੈ, ਪਾਣੀ ਹੈ, ਉਹ ਊਠਾਂ ਊਠਾਂ ਰਾਹੀਂ ਇੱਥੇ ਬਜ਼ੁਰਗ ਲਿਆਉਂਦੇ ਸੀ ਤੇ ਉਸ ਟਾਈਮ ਇਹ ਬਣਾਇਆ ਸੀ ਮਕਾਨ।
ਹੂੰ। ਠੀਕ ਹੈ। ਠੀਕ ਹੈ। ਲੈ ਕੇ ਆਉਂਦੇ ਸੀ। ਠੀਕ ਹੈ ਜੀ। ਸਰ, ਜਿਸ ਤਰ੍ਹਾਂ ਇਹ ਜਿਹੜਾ ਮਕਾਨ ਆ, ਇਹਦੀ ਚਿਨਾਈ ਕਾਹਦੀ ਹੋਈ ਹੈ?
ਤਾਂ ਵੱਡੀ ਸਾਈਜ਼ ਦੀ ਇੱਟਾਂ ਹੈ ਜੀ ਇਹਦੇ ਲੱਗੀ ਹੋਈ ਸਾਰੀ ਟੋਟਲੀ, ਤੇ ਇਹਦੀ ਚੁਣਾ ਇਹ ਚਿਨਾਈ ਜਿਹੜੀ ਹੋਈ ਹੈ, ਇਹ ਸਾਰੀ ਚੂਨੇ 'ਚ ਹੋਈ ਹੈ ਜੀ।
ਠੀਕ ਹੈ। ਹੂੰ।
ਉਸ ਟਾਈਮ ਰਾਜਸਥਾਨ 'ਚੋਂ ਚੂਨਾ ਆਉਂਦਾ ਸੀ ਤੇ ਚੂਨੇ ਦੇ ਅੰਦਰ ਅੱਜ ਵੀ ਤੁਸੀਂ ਵੇਖੋਗੇ ਵੀ ਚੂਨੇ ਦੀ ਉੱਤੇ ਤਕਲੀ ਪਾਈ ਹੋਈ ਹੋਈ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਸਰ, ਇਹਦੀਆਂ ਜਿਹੜੀਆਂ ਦੀਵਾਰਾਂ ਨੇ, ਜਿਵੇਂ ਹੁਣ ਕੰਧਾਂ ਹੁੰਦੀਆਂ ਨੇ, ਦੀਵਾਰਾਂ ਹੁੰਦੀਆਂ ਨੇ, ਉਹਦੇ ਨਾਲੋਂ ਤਾਂ ਇਹਨਾਂ ਦਾ ਸਾਈਜ਼ ਦਾ ਵੀ ਫਰਕ ਹੋਵੇਗਾ।
ਹਾਂ, ਇਹ ਲਗਭਗ ਜਿਵੇਂ ਪਹਿਲਾਂ ਵੱਡਾ ਸਾਈਜ਼ ਆਉਂਦਾ ਸੀ ਜੀ ਅੱਠ ਬਾਈ ਬਾਰਾਂ ਦਾ, ਉਹ ਇੱਟਾਂ ਲੱਗੀ ਹੋਈ ਹੈ ਸਾਰੀ।
ਠੀਕ ਹੈ। ਠੀਕ ਹੈ।
ਤੇ ਜਿਹੜਾ ਇੱਟਾਂ ਦੀ ਜਿਹੜੀ ਦੀਵਾਰ ਹੈ ਉਹ ਲਗਭਗ ਢਾਈ ਇੱਟ ਦਾ ਰੱਦਾ ਹੈ, ਯਾਨੀ ਕਿ ਪੌਣੇ ਦੋ ਦੋ ਫੁੱਟ ਚੌੜਾ ਰੱਦਾ ਹੈ, ਤੇ ਉਹਦਾ ਕਰਕੇ ਮਕਾਨ ਇਹ ਠੰਡੇ ਵੀ ਬੜੇ ਰਹਿੰਦੇ ਹੈ।
ਹੂੰ।
ਜਿਹੜੀ ਇਹਦੀ ਛੱਤ ਲੱਗੀ ਹੋਈ ਹੈ ਜੀ, ਉਹ ਸਾਰੀ ਚੀੜ ਦੀ ਲੱਕੜ ਲੱਗੀ ਹੋਈ ਹੈ, ਤੇ ਅੱਜ ਵੀ ਚੀੜ ਦੀ ਲੱਕੜ ਜੇ ਉਨੀ ਕਾਇਮ ਹੈ।
ਜੀ। ਠੀਕ ਹੈ।
ਬਹੁਤ ਇੱਕ ਸੌ ਸੱਠ ਸੱਤਰ ਸਾਲ ਪੁਰਾਣੀ ਚੀੜ ਦੀ ਲੱਕੜ ਅੱਜ ਵੇਖੀਏ ਤਾਂ ਉਹਦੇ ਪਾਲਿਸ਼ ਪੁਲਿਸ਼ ਹੋਈ ਹੋਈ ਹੈ।
ਸਰ, ਜਿਸ ਤਰ੍ਹਾਂ ਇਹ ਲੱਕੜ ਦੀਆਂ ਛੱਤਾਂ ਨੇ, ਇਹਨਾਂ ਦੇ ਵਿੱਚ ਸਰ ਸਿਉਂਕ ਵਗੈਰਾ ਦੀ ਕਦੇ ਕੋਈ ਸਮੱਸਿਆ ਆਈ?
ਨਹੀਂ ਨਹੀਂ, ਕੋਈ ਸਿਉਂਕ ਨਹੀਂ ਲੱਗੀ ਜੀ।
ਠੀਕ ਹੈ।
ਹਾਂ, ਲੱਕੜ ਦੀ ਛੱਤ ਹੈ। ਅੰਦਰ ਇੱਕ ਸਾਡਾ ਮਕਾਨ ਪੁਰਾਣਾ ਹੈ, ਉਹਦੇ ਕਾਨੇ ਦੀ ਛੱਤ ਹੈ ਵੀ ਅੱਜ ਕਾਨੇ ਦੇ ਤੁਸੀਂ ਵੇਖੋ ਵੀ ਇੱਕ ਸੌ ਸੱਠ ਸੱਤਰ ਸਾਲ ਤੱਕ ਕਾਨੇ ਦੇ ਵੀ ਕੋਈ ਸਿਉਂਕ ਨਹੀਂ ਲੱਗੀ ਹੋਈ।
ਅੱਛਾ। ਓਕੇ।
ਹਾਂਜੀ,
ਇਹ ਸਰ ਜਿਵੇਂ ਛੱਤਾਂ ਉੱਪਰੋਂ ਕੱਚੀਆਂ ਨੇ ਕਿ ਪੱਕੀਆਂ ਨੇ?
ਇਹ ਕੱਚੀਆਂ ਹੈ ਜੀ।
ਕੱਚੀਆਂ ਹੀ ਨੇ ਉੱਪਰੋਂ।
ਇਹ ਕੱਚੀਆਂ ਤਾਂ ਕਰਕੇ ਰੱਖੀ ਹੋਈ ਹੈ ਜੀ ਵੀ ਇੱਕ ਤਾਂ ਜਿਹੜੀ ਹੈ ਲੱਕੜ ਦੀ ਹੈ, ਤੇ ਇੱਕ ਜਿਹੜੇ ਮਕਾਨ ਹੈ ਉਹਨਾਂ ਦੀ ਹਾਈਟ ਜ਼ਿਆਦਾ ਹੈ ਤੇ ਠੰਡੇ ਬਹੁਤ ਰਹਿੰਦੇ ਹੈ ਜੀ।
ਠੀਕ ਹੈ। ਹੂੰ। ਠੀਕ ਹੈ।
ਕੂਲਰ ਏ ਸੀ ਦੀ ਲੋੜ ਨਹੀਂ ਪੈਂਦੀ ਇਹਨਾਂ ਮਕਾਨਾਂ 'ਚ।
ਠੀਕ ਹੈ।
ਅੱਜ ਵੀ ਗਰਮੀ ਦਾ, ਹਾਂ, ਸਰਦੀਆਂ ਦੇ ਅੰਦਰ ਇਹ ਗਰਮ ਰਹਿੰਦੇ ਹੈ ਜੀ ਤੇ ਗਰਮੀਆਂ 'ਚ ਪੂਰਾ ਠੰਡਾ ਰਹਿੰਦਾ।
ਸਰਦੀ ਦੇ ਵਿੱਚ ਵੀ ਨਿੱਘੇ ਆ। ਹੂੰ। ਠੀਕ ਹੈ।
ਹਾਂਜੀ
ਸਰ, ਉਸ ਤੋਂ ਬਾਅਦ ਇਹਦੇ ਵਿੱਚ ਜਿਸ ਤਰ੍ਹਾਂ ਬਿਜਲੀ ਫਿਟਿੰਗ ਵਗੈਰਾ ਵੀ ਅਸੀਂ ਦੇਖੀ ਹੈ, ਉਹ ਕਿੰਨਾ ਕੁ ਟਾਈਮ ਬਾਅਦ ਚ ਹੋਈ ਹੈ?
ਹਾਂਜੀ ਹਾਂਜੀ। ਇਹ ਬਿਜਲੀ ਫਿਟਿੰਗ ਜੀ ਮੇਰੇ ਖਿਆਲ ਉੱਨੀ ਸੌ ਤਰੇਹਠ ਦੇ ਅੰਦਰ ਜਦੋਂ ਬਿਜਲੀ ਆਈ ਸੀ ਸਾਡੇ ਪਿੰਡ, ਉਦੋਂ ਦੀ ਫਿਟਿੰਗ ਹੋਈ ਹੋਈ ਹੈ ਜੀ।
ਠੀਕ ਹੈ।
ਤੇ ਅਜੇ ਵੀ ਚਾਰ ਚੁਫੇਰੇ ਵੇਖੋ ਤੁਸੀਂ, ਉਹੀ ਲੱਕੜ ਦੀ ਫਿਟਿੰਗ, ਬਟਨ ਉਹ ਪੁਰਾਣੀ।
ਠੀਕ ਹੈ। ਸੁੱਚਾਂ, ਹਾਂ, ਪੁਰਾਣੀਆਂ ਸੁੱਚਾਂ ਵਗੈਰਾ ਦੇਖਣ ਨੂੰ ਮਿਲਦੀਆਂ ਨੇ।
ਹਾਂਜੀ ਹਾਂਜੀ। ਹਾਂ, ਤੇ ਪੱਖਾ ਜਿਹੜਾ ਹੈ ਉਸ ਟਾਈਮ ਦਾ ਅਜੇ ਵੀ ਪੱਖੇ ਜਿਹੜੇ ਲੱਗੇ ਹੋਏ ਹੈ ਤਾਂ ਉਸ ਟਾਈਮ ਦੇ ਲੱਗੇ ਹੋਏ ਹੈ ਜੀ, ਉਹਨਾਂ ਨੂੰ ਅਜੇ ਤੱਕ ਨਾ ਅਸੀਂ ਕੋਈ ਗਰੀਸ ਕੀਤਾ ਨਾ ਕੋਈ ਹੋਰ, ਉਦੋਂ ਦੇ ਅਜੇ ਤੱਕ ਚੱਲੀ ਜਾਂਦੇ।
ਹੂੰ। ਜਦੋਂ ਇਹ ਬਿਜਲੀ ਫਿਟਿੰਗ ਹੋਈ ਹੈ।
ਜਦੋਂ ਦੀ ਬਿਜਲੀ ਆਈ ਹੈ, ਇੰਨੇ ਸਾਲ ਪੁਰਾਣੇ ਪੱਖੇ ਅਜੇ ਵੀ ਉਸੇ ਤਰ੍ਹਾਂ ਚੱਲਦੇ।
ਠੀਕ ਹੈ। ਸਰ, ਜਿਸ ਤਰ੍ਹਾਂ ਹੁਣ ਇਹਦੀ ਹਾਈਟ ਤਾਂ ਲਗਭਗ ਗਲੀਆਂ ਦੇ ਬਰਾਬਰ ਹੀ ਹੈ, ਪਹਿਲਾਂ ਤਾਂ ਇਹ ਪਿੰਡ ਦੇ ਵਿੱਚ ਕਾਫੀ ਉੱਚਾ ਹੋਵੇਗਾ।
ਹਾਂਜੀ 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 ਹਾਂਜੀ। ਇਹ ਪਹਿਲਾਂ ਇਹਦੀ ਜਿਹੜੀ ਛੱਤ ਦੀ ਉਚਾਈ ਸੀ ਜੀ, ਉਹ ਘੱਟੋ ਘੱਟ ਵੀ ਸੋਲਾਂ ਸਤਾਰਾਂ ਫੁੱਟ ਸੀ, ਤੇ ਅੱਜ ਦੇ ਟਾਈਮ ਵੀ ਆਮ ਵੇਖੀਏ ਤਾਂ ਬਾਰਾਂ ਤੇਰਾਂ ਫੁੱਟ 'ਚ ਹੀ ਹੈ।
ਹੂੰ। ਠੀਕ ਹੈ।
ਚਾਰ ਪੰਜ ਫੁੱਟ ਸਾਡੇ ਪਿੰਡ ਦੀ ਜਿਵੇਂ ਭਰਤੀ ਹੋ ਗਈ, ਤੁਸੀਂ ਵੇਖੋ ਸਾਰੇ, ਤਾਂ ਵੀ ਅਜੇ ਛੱਤ ਅਜੇ ਬਹੁਤ ਉੱਚੀ ਹੈ।
ਹੂੰ। ਠੀਕ ਹੈ। ਸਰ, ਇੱਕ ਜਿਸ ਤਰ੍ਹਾਂ ਦਾ ਬਾਹਰਲਾ ਜਿਹੜਾ ਮੇਨ ਗੇਟ ਆ, ਉਸ ਤੋਂ ਬਾਅਦ ਇਹ ਦੂਸਰਾ ਜਿਹੜਾ ਤੁਹਾਡੇ ਬੈਕ ਸਾਈਡ ਤੇ ਆਪਾਂ ਵੇਖ ਰਹੇ ਹਾਂ, ਇਹ ਵੀ ਉਸੇ ਸਮੇਂ ਦੇ ਹੀ ਆ?
ਹਾਂਜੀ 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 ਹਾਂਜੀ। ਹਾਂ, ਉਸੇ ਸਮੇਂ ਦੇ ਬਣੇ ਹੋਏ ਜੀ, ਤੇ ਇਹਦੇ ਉੱਤੇ ਸਾਰਾ ਟੋਟਲੀ ਪਿੱਤਲ ਦਾ ਕੰਮ ਹੋਇਆ ਹੋਇਆ ਹੈ।
ਠੀਕ ਹੈ।
ਟੋਟਲੀ ਪਿੱਤਲ ਲੱਗਿਆ ਹੋਇਆ, ਪਿੱਤਲ ਤੇ ਲੱਕੜ ਦਾ ਗੇਟ ਹੈ ਜੀ, ਤੇ ਬਹੁਤ ਭਾਰੀ ਗੇਟ ਹੈ।
ਹੂੰ। ਸਰ, ਜਦੋਂ ਇਹ ਹਵੇਲੀ ਹੁਣ ਤਾਂ ਕੁਝ ਚੀਜ਼ਾਂ ਦੇ ਵਿੱਚ ਤੁਸੀਂ ਟਾਈਮ ਟੂ ਟਾਈਮ ਮੋਡੀਫਾਈ ਵੀ ਕੀਤੀਆਂ ਹੋਣਗੀਆਂ ਬੈਕ ਸਾਈਡ ਤੇ, ਇਹਦੇ ਵਿੱਚ ਸਰ ਕਿੰਨੇ ਮਕਾਨ ਕਮਰੇ ਵਗੈਰਾ ਬਣੇ ਹੋਏ ਸੀ?
ਹਾਂਜੀ ਹਾਂਜੀ। ਇਹਦੇ ਅੰਦਰ ਜੀ ਜਿਵੇਂ ਪੁਰਾਣੇ ਮਕਾਨ ਕੱਚੇ ਉਸ ਟਾਈਮ, ਇਹ ਬਾਹਰਲਾ ਪੋਰਸ਼ਨ ਤਾਂ ਸਾਰਾ ਅੰਦਰ ਪੱਕਾ ਹੈ ਜੀ, ਤੇ ਅੰਦਰ ਜਿਹੜੇ ਪੋਰਸ਼ਨ ਸੀਗੇ ਸਾਡੇ ਅੱਠ ਨੌ ਕਮਰੇ ਸੀਗੇ, ਉਹ ਕੱਚੇ ਬਣੇ ਸੀ ਤੇ ਢਾਈ ਇੱਟਾਂ ਦਾ ਹੀ ਰੱਦਾ ਉਹਨਾਂ ਦੇ ਲੱਗਿਆ ਹੋਇਆ ਸੀ।
ਠੀਕ ਹੈ। ਹੂੰ। ਅੱਛਾ।
ਹਾਂ, ਤੇ ਉਹ ਨੀਵੇਂ ਕਰਕੇ ਤੇ ਮਿੱਟੀ ਦਾ ਕਰਕੇ ਥੋੜ੍ਹਾ ਜਿਹਾ ਉਹ ਹੁਣ ਅੰਦਰੋਂ ਅਸੀਂ ਥੋੜ੍ਹਾ ਜਿਹਾ ਰੈਨੋਵੇਟ ਕਰਕੇ ਪੱਕੇ ਕਰਤੇ, ਤੇ ਇਹ ਪੁਰਾਣੀ ਵਿਰਾਸਤ ਜਿਹੜੀ ਹੈ ਇਹ ਵੀ ਅਸੀਂ ਸੰਭਾਲ ਕੇ ਰੱਖੇ ਹੋਏ ਨੇ।
ਪੱਕਾ ਕਰਤਾ ਉਹਨੂੰ, ਮੋਡੀਫਾਈ ਕੀਤਾ। ਇਹ ਜਿੰਨਾ ਆਪਾਂ ਫਰੰਟ ਦੇਖ ਰਹੇ ਹਾਂ,
ਹਾਂਜੀ ਹਾਂਜੀ। ਇਹ ਫਰੰਟ ਵੇਖ ਰਹੇ ਹੋ ਤੁਸੀਂ, ਇਹ ਸਾਰਾ ਉਸੇ ਟਾਈਮ ਦਾ ਬਣਿਆ।
ਇਹ ਉਸੇ ਟਾਈਮ ਦਾ।
ਹਾਂਜੀ ਹਾਂਜੀ।
ਸਰ, ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਰੱਖੋਗੇ ਜਾਂ ਇੱਥੇ ਕੋਈ ਨਵਾਂ ਮਕਾਨ ਵਗੈਰਾ ਬਣਾਉਣ ਦਾ ਪ੍ਰੋਗਰਾਮ ਹੈ?
ਹਾਂਜੀ, ਆਉਣ ਵਾਲੇ ਟਾਈਮ 'ਚ ਪਰਮਾਤਮਾ ਰੱਖੇ ਜੀ, ਜਦੋਂ ਤੱਕ ਇਹ ਇਹਦੀ ਮਿਆਦ ਰਹੂਗੀ ਅਸੀਂ ਉਹਨਾਂ ਸੰਭਾਲ ਕੇ ਰੱਖਾਂਗੇ, ਹਾਂ ਮੇਨਟੇਨ ਰੱਖਾਂਗੇ।
ਮੇਨਟੇਨ ਰੱਖਾਂਗੇ
ਹੁਣ ਥੋੜ੍ਹੀ ਜਿਹੀ ਬਹੁਤ ਚਾਰ ਤਿੰਨ ਚਾਰ ਸਾਲਾਂ ਬਾਅਦ ਇਹਦੀ ਰਿਪੇਅਰ ਜ਼ਰੂਰ ਕਰਵਾਉਣੀ ਪੈਂਦੀ ਹੈ।
ਜੀ।
ਹੁਣ ਤਿੰਨ ਚਾਰ ਸਾਲ ਪਹਿਲਾਂ ਅਸੀਂ ਰਿਪੇਅਰ ਕਰਾਈ ਸੀ ਅਤੇ ਹੁਣ ਦੁਬਾਰਾ ਇਹਨੂੰ ਰੈਨੋਵੇਟ ਕਰਨਾ ਹੈ ਥੋੜ੍ਹਾ। ਅਤੇ
ਠੀਕ ਹੈ ਜੀ, ਸ਼ੁਕਰੀਆ ਜਾਖੜ ਸਾਹਿਬ।
Thank you ਜੀ।
ਦੋਸਤੋ, ਤੁਹਾਨੂੰ ਪਿੰਡ ਪੰਜਕੋਸੀ ਦੇ ਜਾਖੜ ਪਰਿਵਾਰ ਦੀ ਇਹ ਵਿਰਾਸਤ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।